ਹੁਣ ਗੁਰਮੁਖੋ, ਕਵੀ ਸੰਤੋਖ ਸਿੰਘ ਜੀ ਨੇ ਜੋ ਕੁਝ ਲਿਖ ਦਿੱਤਾ, ਮੰਨਿਆ ਜਾਂਦਾ ਸੰਤੋਖ ਸਿੰਘ ਜਿਹੜਾ ਸੀ ਉਹ ਵਿਪਰਵਾਦੀ ਲੋਕਾਂ ਦੇ ਪ੍ਰਭਾਵ ਹੇਠ ਸੀ। ਜੋ ਕੁਝ ਉਹਨਾਂ ਨੇ ਲਿਖਾਇਆ ਉਹ ਵਿਚਾਰਾ ਲਿਖਦਾ ਗਿਆ। ਉਹ ਬਲਹੀਨ ਸੀ, ਉਹ ਕੁਝ ਕਰ ਨਹੀਂ ਸੀ ਰੱਖਦਾ। ਹੁਣ ਦੇਖੋ ਇੱਥੇ ਕੀ ਕੁਝ ਲਿਖਿਆ ਵੀ ਅਪਸਰਾਂ ਜਿਹੜੀਆਂ ਸਨ ਉਹ ਨਾਚ ਕਰਦੀਆਂ ਸਨ ਤੇ ਸਾਨੂੰ ਲੱਗਦਾ ਵੀ ਗੁਰੂ ਦੀ ਵਡਿਆਈ ਹੈ। ਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਕੀ ਕਿਹਾ ਸੀ? ਗਾਸੋ ਪੁੱਤਰੀ ਰਾਜ ਕੁਆਰ। ਜਦੋਂ ਮਹਾਰਾਜ ਗਏ ਨਾ ਸੰਗਲਾ ਦੀਪ ਦੀ ਧਰਤੀ ਤੇ, ਰਾਜੇ ਨੇ ਮਹਾਰਾਜ ਨੂੰ ਪਰਖਣ ਵਾਸਤੇ ਇਸਤਰੀਆਂ ਨੂੰ ਭੇਜਿਆ, ਘੱਲਿਆ। ਉਹ ਆ ਕੇ ਨਿਰਤ ਹਾਵ ਭਾਵ ਇਦਾਂ ਦੇ ਕਰਨ ਲੱਗੀਆਂ ਤੇ ਮਹਾਰਾਜ ਕਹਿੰਦੇ ਗਾਸੋ ਪੁੱਤਰੀ ਰਾਜ ਕੁਆਰ। ਉਹਨਾਂ ਨੂੰ ਕਿਸੇ ਨੇ ਪੁੱਤਰੀ ਨਹੀਂ ਸੀ ਕਿਹਾ, ਲੋਕ ਬਾਸ਼ਨਾਵਾਂ ਦੀ ਨਜ਼ਰ ਨਾਲ ਵੇਖਦੇ ਸਨ। ਤੇ ਮਹਾਰਾਜ ਨੇ ਕਿਹਾ ਜਾਓ ਰਾਜ ਕੁਆਰੀਓ ਪੁੱਤਰੀਓ, ਇਹ ਮਨੁੱਖਾ ਜਨਮ ਆ ਕੁਝ ਕਰਨ ਦੇ ਲਈ ਨਹੀਂ ਮਿਲਿਆ। ਨਾਮ ਭਣੋ ਸਤ ਜੋਤ ਸਵਾਰ। ਆਖਿਆ ਤੁਸੀਂ ਇਸ ਜੀਵਨ ਵਿੱਚ ਪਰਮਾਤਮਾ ਦੇ ਨਾਮ ਨਾਲ ਜੁੜੋ। ਤੇ ਜਦੋਂ ਮਹਾਰਾਜ ਨੇ ਇਹ ਬਚਨ ਕਹੇ ਸਨ, ਕਹਿੰਦੇ ਉਹਨਾਂ ਦੀਆਂ ਅੱਖਾਂ ਵਿੱਚੋਂ ਵੀ ਹੰਝੂ ਆ ਗਏ। ਆਖਿਆ ਅੱਜ ਤੱਕ ਸਾਨੂੰ ਕੋਈ ਪੁੱਤਰੀ ਕਹਿਣ ਵਾਲਾ ਨਹੀਂ ਮਿਲਿਆ। ਉਹ ਗੁਰੂ ਜਿਹੜਾ ਇਦਾਂ ਦੀ ਸੋਚ ਰੱਖਣ ਵਾਲਾ ਹੋਵੇ। ਅਸਾਂ ਫਿਰ ਕਵੀ ਜੀ ਕਹਿੰਦੇ ਅਪਸਰਾਂ ਨੱਚਦੀਆਂ ਸਨ, ਆਪਾ ਵਿਰੋਧੀ ਗੱਲਾਂ ਹੋ ਗਈਆਂ ਨਾ। ਜਿੰਨੀ ਕੁ ਮੈਨੂੰ ਸਮਝ ਹੈ ਮੈਂ ਤੇ ਉਹਨਾਂ ਕੁ ਨਿਖੇੜਾ ਕਰ ਸਕਦਾ, ਬਾਕੀ ਤੁਸੀਂ ਖੁਦ ਵੀ ਮਾੜਾ ਮੋਟਾ ਭਾਈ ਧਿਆਨ ਦਿਆ ਕਰੋ। ਇਸ ਤਰ੍ਹਾਂ ਕਵੀ ਜੀ ਲਿਖਦੇ ਹਨ।
ਗੰਧਰਵ ਗਾਵੈ ਧੁਨ ਖੁਸਕਾਰੀ।
ਇਸ ਤਰ੍ਹਾਂ ਕਹਿੰਦੇ ਸਾਰੇ ਹੀ ਸਤਿਗੁਰਾਂ ਦੀ ਮਹਿਮਾ ਗਾਉਂਦੇ ਨੇ।
ਚਲੇ ਆਕਾਸ ਪੰਥ ਅਸ ਜਾਵੈ।
ਹੁਣ ਇੱਥੇ ਲਿਖਦੇ ਨੇ ਵੀ ਚਲੇ ਆਕਾਸ਼ ਪੰਥ ਅਸ ਜਾਵੇ, ਵੀ ਗੁਰੂ ਨਾਨਕ ਦੇਵ ਮਹਾਰਾਜ ਜੀ ਆਕਾਸ਼ ਵਿੱਚ ਚਲੇ ਗਏ। ਨਾ ਨਾ ਨਾ, ਬਾਬਾ ਨਾਨਕ ਜੀ ਨੇ ਕੋਈ ਇਦਾਂ ਦੀ ਕਰਾਮਾਤ ਨਹੀਂ ਕੀਤੀ। ਜਿੱਥੇ ਵੀ ਗਏ, ਜਿਹੜੇ ਵੀ ਵਿਖੜੇ ਮਾਰਗ ਤੇ ਗਏ ਤੇ ਮਹਾਰਾਜ ਪੈਦਲ ਚੱਲ ਕੇ ਗਏ। ਚਾਹੇ ਉਹ ਪਹਾੜਾਂ ਦਾ ਰਸਤਾ ਸੀ, ਚਾਹੇ ਉਹ ਜਿਹੜਾ ਸੰਘਣੇ ਜੰਗਲ ਸਨ ਬਣ ਕੰਡਿਆਂ ਵਾਲੇ, ਤੇ ਮਹਾਰਾਜ ਹਰੇਕ ਥਾਂ ਤੇ ਪੈਦਲ ਚੱਲ ਕੇ ਗਏ ਹੈ। ਇਹੀ ਸਤਿਗੁਰਾਂ ਦੀ ਵੱਡੀ ਕਰਾਮਾਤ ਹੈ।
ਅਤ ਉਤਸਵ ਕਰ ਆਨੰਦ ਵਡਾਵੈ।
ਕਹਿੰਦੇ ਇਸ ਤਰ੍ਹਾਂ ਜਦੋਂ ਸਤਿਗੁਰੂ ਜੀ ਗਏ ਹੈ ਨਾ, ਸਾਰੇ ਹੀ ਸਤਿਗੁਰਾਂ ਦਾ ਬੜਾ ਅਦਬ ਕਰਦੇ ਨੇ।
ਦੋਹਰਾ। ਹੁਤੀ ਸਕਤ ਜੈ ਲਗ ਜਸੈ ਸ੍ਰੀ ਨਾਨਕ ਪਹੁੰਚਾਏ।
ਕਹਿੰਦੇ ਗੁਰੂ ਨਾਨਕ ਦੇਵ ਮਹਾਰਾਜ ਜੀ ਉਸ ਜਗ੍ਹਾ ਤੇ ਪਹੁੰਚੇ। ਹੁਣ ਇਹ ਸ਼ਗਤ ਕਹਿੰਦੇ ਆ, ਪਰ ਜਦੋਂ ਗੁਰੂ ਨਾਨਕ ਦੇਵ ਮਹਾਰਾਜ ਜੀ ਸਿੱਧਾਂ ਨੂੰ ਮਿਲਣ ਵਾਸਤੇ ਸੁਮੇਰ ਪਰਬਤ ਤੇ ਗਏ ਹੈ ਨਾ, ਤੇ ਸਿੱਧਾਂ ਨੇ ਪੁੱਛਿਆ ਸੀ, ਕੌਣ ਸੰਗਤ ਤੂੰ ਇੱਥੇ ਲਿਆਈ? ਤੇ ਮਹਾਰਾਜ ਕਹਿੰਦੇ, ਗੁਰ ਸੰਗਤ ਬਾਣੀ ਬਿਨਾ ਦੂਜੀ ਓਟ ਨਹੀਂ ਹੈ ਰਾਈ। ਕਹਿੰਦੇ ਗੁਰੂ ਦੀ ਸੰਗਤ ਬਾਣੀ, ਉਹਦੇ ਤੋਂ ਬਿਨਾਂ ਸਾਡੇ ਕੋਲ ਤੇ ਕੋਈ ਰਾਈ ਜਿੰਨੀ ਵੀ ਕਰਾਮਾਤ ਨਹੀਂ। ਇੱਥੇ ਹੁਣ ਕਵੀ ਜੀ ਕਰਾਮਾਤ ਦੀ ਗੱਲ ਕਰਦੇ ਆ, ਇਸ ਤਰ੍ਹਾਂ ਸਮਝ ਲਈਏ।
ਹਟੇ ਸੰਗ ਤੇ ਦੇਵ ਸਭ ਚਰਨ ਸੀਸ ਨਿਵਾਹੇ।
ਕਹਿੰਦੇ ਜਿੰਨੇ ਵੀ ਲੋਕ ਸਨ, ਉਹਨਾਂ ਸਾਰਿਆਂ ਨੇ ਬੜੀ ਭਾਵਨਾ ਦੇ ਨਾਲ ਸਤਿਗੁਰਾਂ ਦੇ ਚਰਨਾਂ ਵਿੱਚ ਸੀਸ ਨਿਵਾ ਦਿੱਤੇ।
ਸੱਚ ਖੰਡ ਸ੍ਰੀ ਗੁਰ ਗਏ ਕੀਨ ਤਹਾਂ ਵਿਸਰਾਮ।
ਕਹਿੰਦੇ ਫਿਰ ਗੁਰੂ ਨਾਨਕ ਦੇਵ ਮਹਾਰਾਜ ਜੀ, ਸੱਚਖੰਡ ਦਾ ਅਰਥ ਹੁੰਦਾ ਬਹੁਤ ਉੱਚੀ ਅਵਸਥਾ, ਉਸ ਅਵਸਥਾ ਵਿੱਚ ਪਹੁੰਚ ਗਏ।
ਭੂਤਲ ਮੈਂ ਜੈਸੇ ਪਈ ਸੁਣਹਿ ਕਥਾ ਸੁਖ ਧਾਮ।
ਕਹਿੰਦੇ ਭਾਈ ਜਿਹੜਾ ਸਤਿਗੁਰਾਂ ਦੇ ਜੀਵਨ ਦੀ ਇਸ ਕਥਾ ਨੂੰ ਸੁਣੇਗਾ ਨਾ ਭਾਵਨਾ ਦੇ ਨਾਲ, ਉਹ ਸੁੱਖਾਂ ਦੇ ਧਾਮ, ਭਾਵ ਉਹਨੂੰ ਸੁੱਖਾਂ ਦਾ ਜਿਹੜਾ ਅਸਲ ਘਰ ਹੈ ਨਾ, ਉਹ ਪ੍ਰਾਪਤ ਹੋ ਜਾਣਾ ਹੈ।
ਕਰੇ ਜੋਰ ਅਸ ਖਾਨ ਅਲਾਵੈ।
ਕਹਿੰਦੇ ਫਿਰ ਜਿਹੜਾ ਖਾਨ ਸੀ ਨਾ, ਉਹ ਬੜੀ ਬੇਨਤੀ ਕਰਦਾ ਹੈ।
ਹੈ ਹਮ ਪੀਰ ਸੋ ਮਜਨ ਪੁਚਾਵੈ।
ਆਖਿਆ ਕੋਈ ਐਸਾ ਪੀਰ ਹੋਵੇ ਜਿਹੜਾ ਸਾਨੂੰ ਮੰਜ਼ਿਲ ਪਹੁੰਚਾਵੇ।
ਦੇਤ ਮੁਰਾਦ ਮੁਰੀਦਨ ਕੇਰੀ।
ਤੇ ਜਿਹੜਾ ਆਪਣੇ ਮੁਰੀਦਾਂ ਦੀਆਂ ਮੁਰਾਦਾਂ ਪੂਰੀਆਂ ਕਰੇ, ਜਿਹੜਾ ਆਪਣੇ ਮੁਰੀਦਾਂ ਦੀਆਂ ਮੁਰਾਦਾਂ ਪੂਰੀਆਂ ਕਰ ਦੇਵੇ।
ਬਰਜੇ ਰਹਿ ਨ ਜਾਵੇ ਨੇਰੀ।
ਆਖਿਆ ਵੀ ਉਹ ਵਰਜ ਰਹੇ ਆ ਵੀ ਉਹਨਾਂ ਦੇ ਕੋਈ ਨੇੜੇ ਨਾ ਜਾਵੇ।
ਇਵ ਹਠ ਕਰਕੇ ਪੇਤੇ ਠਾਂਡੇ।
ਇਸ ਤਰ੍ਹਾਂ ਉਹ ਸਤਿਗੁਰਾਂ ਦਾ ਭੇਦ ਜਾਣਦੇ ਹਨ।
ਡਰੇ ਨ ਰਾਰ ਕਰਨ ਤੇ ਗਾਢੇ।
ਰਾਰ ਦਾ ਅਰਥ ਹੁੰਦਾ ਝਗੜਾ। ਕਹਿੰਦੇ ਉਹ ਝਗੜਾ ਕਰਨ ਤੋਂ ਨਹੀਂ ਡਰੇ, ਭਾਵ ਇਸ ਤਰ੍ਹਾਂ ਗੁਰਾਂ ਦੇ ਨਾਲ ਝਗੜਾ ਕਰਦੇ ਹਨ।
ਸਨ ਤਬ ਹਿੰਦੂ ਹੋਏ ਆਏ।
ਕਹਿੰਦੇ ਫਿਰ ਜਿਹੜੇ ਹਿੰਦੂ ਸਨ, ਸੰਬੰਧ ਦਾ ਅਰਥ ਹੁੰਦਾ ਉਹ ਵੀ ਇਕੱਠੇ ਹੋ ਕੇ ਆਏ ਐ, ਅਸੀਂ ਵੀ ਜਾ ਕਰਕੇ ਸਤਿਗੁਰਾਂ ਨੂੰ ਮਿਲ ਲਈਏ।
ਬਲ ਕਰ ਤਿਨ ਕੋ ਚਹਿਤ ਹਟਾਏ।
ਕਹਿੰਦੇ ਇਹ ਜਿਹੜੇ ਖਾਨ ਸਨ ਨਾ, ਇਹ ਆਪਣੀ ਤਾਕਤ ਦੇ ਨਾਲ ਉਹਨਾਂ ਨੂੰ ਉੱਥੋਂ ਹਟਾਉਣਾ ਚਾਹੁੰਦੇ ਹਨ।
ਸਿਆਣੇ ਸਿੱਖ ਹੋਤੇ ਤੇ ਕੇਈ।
ਕਹਿੰਦੇ ਜਿਹੜੇ ਉੱਥੇ ਸਿਆਣੇ ਸਿੱਖ ਸਨ, ਇਹ ਤੇ ਉਦੋਂ ਦੇ ਸਿੱਖ ਸਿਆਣੇ ਸੀ, ਅੱਜ ਦੇ ਸਿੱਖਾਂ ਨੂੰ ਸਿਆਣੇ ਨਹੀਂ ਕਿਹਾ ਜਾ ਸਕਦਾ, ਕਿਉਂਕਿ ਅੱਜ ਦੇ ਸਿੱਖਾਂ ਕੋਲ ਵਿਵੇਕ ਬੁੱਧੀ ਨਹੀਂ ਹੈ, ਅੱਜ ਦੇ ਸਿੱਖਾਂ ਕੋਲ ਤੇ ਸਮਝ ਨਹੀਂ ਹੈ। ਅੱਜ ਦੇ ਸਿੱਖਾਂ ਨੇ ਦੂਜਿਆਂ ਦੇ ਝਗੜੇ ਤੇ ਕੀ ਮਿਟਾਉਣੇ, ਅੱਜ ਤੇ ਸਾਡਿਆਂ ਤੋਂ ਆਪਣੇ ਝਗੜੇ ਨਹੀਂ ਮਿਟਾਏ ਜਾਂਦੇ।
ਅੱਜ ਅਸੀਂ ਤੇ ਇੱਕ ਦੂਜਿਆਂ ਨਾਲ ਹੀ ਝਗੜੇ ਪਾ ਕੇ ਬੈਠੇ ਹਾਂ। ਕੱਲ੍ਹ ਵੀ ਮੈਂ ਬੇਨਤੀ ਕੀਤੀ ਸੀ ਕਿ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਇੱਕ ਦੂਜੇ ਦੀਆਂ ਪੱਗਾਂ ਲਾਹ ਰਹੇ ਹਾਂ, ਇੱਕ ਦੂਜੇ ਦੀਆਂ ਦਸਤਾਰਾਂ ਲਾਹੀਆਂ ਜਾ ਰਹੀਆਂ ਨੇ, ਇੱਕ ਦੂਜੇ ਤੇ ਹਮਲੇ ਕੀਤੇ ਜਾ ਰਹੇ ਹੈ, ਇੱਕ ਦੂਜੇ ਪ੍ਰਤੀ ਮਾੜੀ ਸੋਚ ਰੱਖੀ ਜਾ ਰਹੀ ਹੈ। ਪਰ ਜਿਹੜੇ ਪੁਰਾਤਨ ਸਮੇਂ ਦੇ ਸਿੱਖ ਸਨ, ਉਹ ਆਪਸ ਵਿੱਚ ਮਿਲ ਕੇ ਰਹਿੰਦੇ ਸਨ, ਯਤਨ ਕਰਦੇ ਸਨ ਜਿਹੜਾ ਬਾਕੀ ਦਾ ਸਮਾਜ ਹੈ ਉਹ ਵੀ ਇੱਕ ਹੋ ਕੇ ਰਵੇ। ਇੱਕ ਦੂਜੇ ਵਿੱਚ ਜਿਹੜੇ ਝਗੜੇ ਪੈਦਾ ਹੋਏ ਹੈ, ਉਹਨਾਂ ਨੂੰ ਖਤਮ ਕਰਦੇ ਸਨ।
ਕਰਿਓ ਵਿਚਾਰ ਮਿਲਤ ਪੇ ਤੇਈ।
ਕਵੀ ਜੀ ਕਹਿੰਦੇ ਜਿਹੜੇ ਸਿਆਣੇ ਗੁਰਸਿੱਖ ਸਨ, ਇਹ ਮਿਲ ਕੇ ਬੈਠੇ, ਇਹਨਾਂ ਨੇ ਮਿਲ ਬੈਠ ਕੇ ਇਹ ਵਿਚਾਰ ਕੀਤੀ।
ਤੁਰਕਨ ਕੋ ਅਬ ਹੈ ਬਲ ਭਾਰੀ।
ਆਖਿਆ ਜਿਹੜੇ ਤੁਰਕ ਨੇ ਕੋ ਹੈ ਬਲ ਭਾਰੀ, ਵੀ ਇਹਨਾਂ ਕੋਲ ਤੇ ਬਹੁਤ ਜ਼ਿਆਦੇ ਬਲ ਤਾਕਤ ਹੈ।
ਬਹੁਰ ਰੀਤ ਸੋ ਬਚਨ ਉਚਾਰੇ।
ਇਸ ਕਰਕੇ ਉਹਨਾਂ ਨੇ ਇਹ ਸ਼ਬਦ ਕਹੇ।
ਤਾਤੇ ਔਰ ਨ ਕਰੀਏ ਕਾਜਾ।
ਇਸ ਕਰਕੇ ਹੁਣ ਆਪਾਂ ਹੋਰ ਕੋਈ ਕਾਜ ਨਹੀਂ ਕਰਨਾ।
ਸ੍ਰੀ ਸਤਿਗੁਰ ਕੋ ਲਿਓ ਆਵਾਜਾ।
ਤੇ ਆਪਾਂ ਹੁਣ ਇੱਕ ਕੰਮ ਕਰੀਏ ਵੀ ਜਾ ਕਰਕੇ ਸਤਿਗੁਰਾਂ ਨੂੰ ਆਵਾਜ਼ ਦੇਈਏ, ਭਾਵ ਗੁਰੂ ਨਾਨਕ ਸਾਹਿਬ ਜੀ ਨੂੰ ਬੇਨਤੀ ਕਰੀਏ।
ਤਿਨ ਮਰਜੀ ਕੇ ਹਵੈ ਅਨੁਸਾਰੀ।
ਫਿਰ ਜਿਵੇਂ ਸਤਿਗੁਰਾਂ ਦੀ ਮਰਜ਼ੀ ਹੋਵੇਗੀ, ਜਿਵੇਂ ਸਤਿਗੁਰੂ ਜੀ ਚਾਹੁਣਗੇ, ਉਸੇ ਤਰ੍ਹਾਂ ਹੋਵੇਗਾ।
ਕਰਿਐ ਕਿਰਤ ਮਿਟਾਵੋ ਰਾਰੀ।
ਆਖਿਆ ਫਿਰ ਸਤਿਗੁਰਾਂ ਦੇ ਹੁਕਮ ਦੇ ਮੁਤਾਬਕ ਇਹਨਾਂ ਦਾ ਝਗੜਾ ਆਪਾਂ ਮਿਟਾਵਾਂਗੇ, ਜਿਵੇਂ ਗੁਰੂ ਜੀ ਕਹਿਣਗੇ ਉਸੇ ਤਰ੍ਹਾਂ ਹੋਵੇਗਾ।
ਖਾਨਨ ਸੰਗ ਪਣੀ ਅਸਵਾਨੀ।
ਉਸ ਵੇਲੇ ਉਹਨਾਂ ਨੇ ਇਹ ਜਿਹੜੇ ਖਾਨ ਸਨ, ਜਿਹੜੇ ਮੁਗਲ ਸਨ, ਉਹਨਾਂ ਨੂੰ ਜਾ ਕਰਕੇ ਆਖਿਆ ਹੈ।
ਭਲੀ ਭਾਤ ਨੀਕੇ ਤਿਨ ਮਾਨੀ।
ਕਹਿੰਦੇ ਉਹਨਾਂ ਨੇ ਫਿਰ ਗੁਰਸਿੱਖਾਂ ਦੇ ਕਹੇ ਹੋਏ ਜਿਹੜੇ ਬਚਨ ਸਨ, ਗੁਰਸਿੱਖਾਂ ਦੇ ਜਿਹੜੇ ਕਹੇ ਹੋਏ ਸ਼ਬਦ ਸਨ, ਉਹਨਾਂ ਨੂੰ ਮੰਨ ਲਿਆ।
ਦਵੈ ਸਿੱਖ ਹੋਤੇ ਸਮੀਪੀ ਜੇਹੀ।
ਕਹਿੰਦੇ ਜਿਹੜੇ ਦੋ ਗੁਰਸਿੱਖ ਬਹੁਤ ਨੇੜੇ ਸਨ।
ਅੰਤਰ ਗਏ ਤਦ ਕੇ ਤੇਈ।
ਕਹਿੰਦੇ ਫਿਰ ਉਹ ਦੋਨੇ ਗੁਰਸਿੱਖ ਅੰਦਰ ਉਸ ਜਗ੍ਹਾ ਤੇ ਜਾਂਦੇ ਹਨ।
ਬਸਤਰ ਸੁਕੰਤਕ ਸੇਜ ਤਹਿ ਦੇਖੀ।
ਕਹਿੰਦੇ ਉਸ ਵੇਲੇ ਉਹਨਾਂ ਨੇ ਜਾ ਕਰਕੇ ਜਦੋਂ ਦੇਖਿਆ ਹੈ,
ਦੇਹ ਨ ਭਏ ਅਚਰਜ ਵਿਸੇਖੀ।
ਪਰ ਉਸ ਜਗ੍ਹਾ ਤੇ ਜਦੋਂ ਉਹਨਾਂ ਨੇ ਗਏ ਤੇ ਜਾ ਕਰਕੇ ਵੇਖਿਆ ਤੇ ਬੜੇ ਅਚਰਜ ਹੋਏ।
ਅੰਬਰ ਕੋ ਆਕਾਰ ਪਲ ਜੋਵਾ।
ਹੁਣ ਇੱਥੇ ਫੇਰ ਕਵੀ ਜੀ ਕਰਾਮਾਤ ਦੀ ਗੱਲ ਕਰਦੇ ਵੀ ਜਦੋਂ ਸਿੱਖ ਅੰਦਰ ਜਾਂਦੇ ਐ ਤੇ ਉੱਥੇ ਦੇਹ ਤੇ ਨਹੀਂ ਸੀ, ਪਰ ਸਿਰਫ ਉੱਥੇ ਜਿਹੜਾ ਵਿਛਾਉਣਾ ਵਿਛਿਆ ਸੀ।
ਨਿਕਸੇ ਕਹਿਤ ਅਚੰਭਾ ਹੋਵਾ।
ਕਹਿੰਦੇ ਜਦੋਂ ਉਹਨਾਂ ਨੇ ਜਾ ਕਰਕੇ ਵੇਖਿਆ ਨਾ ਤੇ ਬੜਾ ਅਚੰਭਾ ਹੋਇਆ।
ਕਿਉ ਤੁਮ ਕੀਨੋ ਇਤਨਾ ਝਗਰਾ।
ਤੇ ਫਿਰ ਜਾ ਕਰਕੇ ਪੁੱਛਦੇ ਐ, ਭਾਈ ਦੱਸੋ ਤੁਸੀਂ ਇੰਨਾ ਝਗੜਾ ਕਿਉਂ ਕੀਤਾ ਹੈ? ਤੁਸਾਂ ਇੱਕ ਦੂਜੇ ਨਾਲ ਕਿਉਂ ਝਗੜਾ ਪਾਇਆ? ਤੁਸੀਂ ਇੱਕ ਦੂਜੇ ਨਾਲ ਕਿਉਂ ਝਗੜਦੇ ਹੋ?
ਸਤਿਗੁਰ ਆਪ ਨਿਵੇਰੋ ਸਗਰਾ।
ਤੇ ਨਾਲ ਹੀ ਗੁਰੂ ਨਾਨਕ ਸਾਹਿਬ ਜੀ ਨੂੰ ਬੇਨਤੀ ਕੀਤੀ, ਮਹਾਰਾਜ ਕਿਰਪਾ ਕਰੋ, ਤੁਸੀਂ ਹੀ ਇਹਨਾਂ ਦਾ ਜਿਹੜਾ ਝਗੜਾ ਹੈ, ਇਹਨਾਂ ਦਾ ਜਿਹੜਾ ਆਪਸ ਦੇ ਵਿੱਚ ਵਾਦ ਵਿਵਾਦ ਹੈ ਨਾ, ਉਹਨੂੰ ਮਿਟਾਉਣਾ ਕਰੋ।
ਅੰਤਰ ਧਿਆਨ ਪੀ ਰਹੀ ਨ ਦੇਹੀ।
ਕਹਿੰਦੇ ਉਸ ਵੇਲੇ ਸਤਿਗੁਰੂ ਜੀ ਅੰਤਰ ਧਿਆਨ ਹਨ।
ਖੁਸਾ ਸੇਜ ਪਰ ਵਸਤਰ ਪਰੇਹੀ।
ਤੇ ਪਰ ਜਾ ਕਰਕੇ ਵੇਖਿਆ ਤੇ ਉੱਥੇ ਕੇਵਲ ਵਸਤਰ ਹਨ।
ਪਾਰ ਨ ਕਰਹਿ ਪਰਸਪਰ ਦੇਉ ਕਨਾਤ ਖੁਲਵਾਏ।
ਕਹਿੰਦੇ ਉਸ ਵੇਲੇ ਵਾਰ ਨ ਕਰੀਐ ਪਰਸਪਰ ਦੇਹੋ ਕਨਾਤ ਖੁਲਾਏ, ਤੇ ਉਸ ਜਗ੍ਹਾ ਤੇ ਜਾ ਕਰਕੇ ਖਲਾਉਂਦੇ ਹਨ।
ਦੇਖੈ ਨਰ ਨਾਰੀ ਸਰਬ ਕੌਤਕ ਮਤ ਵਸਵਾਏ।
ਕਹਿੰਦੇ ਜਦੋਂ ਲੋਕ ਇਸ ਕੌਤਕ ਨੂੰ ਵੇਖਦੇ ਆ ਨਾ, ਬੜੇ ਹੈਰਾਨ ਹੁੰਦੇ ਨੇ।
ਲੀਨ ਉਤਾਰ ਕਨਾਤ ਕਿਤਾਬ ਗਏ, ਢਿਲ ਹੈ ਦਰਸੈ ਨਰ ਨਾਰੀ।
ਕਹਿੰਦੇ ਜਦੋਂ ਉਸ ਜਗ੍ਹਾ ਤੇ ਜਿਹੜੀ ਕਨਾਤ ਲੱਗੀ ਸੀ ਨਾ, ਜਿਹਨੂੰ ਉਤਾਰ ਦਿੱਤਾ।
ਹੈ ਸਹਿਜਾ ਪਰ ਚੀਰ ਪਇਓ, ਪਿਕ ਪੈ ਗੁਰ ਪੈ ਜੈ ਊਚ ਉਚਾਰੀ।
ਤੇ ਜਦੋਂ ਗੁਰਸਿੱਖਾਂ ਨੇ ਸਤਿਗੁਰਾਂ ਦੇ ਦੀਦਾਰ ਕੀਤੇ ਨਾ, ਫਿਰ ਸਤਿਗੁਰਾਂ ਦੀ ਜੈ ਜੈਕਾਰ ਕਰਦੇ ਹਨ।
ਸ੍ਰੀ ਸੁਕੰਦ ਗੋਵਿੰਦ ਮੁਕੰਦ ਸੁਨਾਮ ਕੋ ਲੈ ਕਰ ਬੰਦਨ ਕਾਰੀ।
ਆਖਿਆ ਜਿਹੜੇ ਸੁੱਖਾਂ ਦੇ ਦਾਤੇ ਗੋਬਿੰਦ ਰੂਪ ਸਤਿਗੁਰਾਂ ਦੇ ਨਾਮ ਨੂੰ ਲਏਗਾ ਨਾ, ਤੇ ਉਹਨੂੰ ਸੁੱਖ ਮਿਲਣੇ ਹਨ।
ਹੋਏ ਅਚੰਭ ਰਹੇ ਹਿਰਦੇ ਤੇ ਠਾ ਨਰ ਜੇ ਸਭ ਕੀ ਮਤ ਹਾਰੀ।
ਕਹਿੰਦੇ ਫਿਰ ਇਹਨਾਂ ਸਾਰਿਆਂ ਦੀ ਜਿਹੜੀ ਮੱਤ ਸੀ ਨਾ, ਉਹ ਸਤਿਗੁਰ ਅੱਗੇ ਹਾਰ ਗਈ। ਭਾਵ ਇਹਨਾਂ ਨੇ ਆਪਣਾ ਬਲ ਛੱਡ ਦਿੱਤਾ ਤੇ ਗੁਰੂ ਦੀ ਮੱਤ ਧਾਰਨ ਕੀਤੀ।